90000 ਦਾ ਨਾਮ ਨਿਕਲਿਆ ਜੀ ਆ ਨੋਟ ਮੈਨੂੰ ਕੋਈ ਪੈਟਰੋਲ ਪੰਪ ਤੇ ਦੇ ਗਿਆ ਸੀ ਮੈਂ ਕਲਾਂ ਦੀ ਬਹੁਤ ਕੋਸ਼ਿਸ਼ ਕੀਤੀ ਨਹੀਂ ਚੱਲਿਆ ਮੈਨੂੰ ਜਿਵੇਂ ਪਤਾ ਲੱਗਿਆ ਵੀ ਰੂਪ ਰੂਪ ਚੰਦ ਲਾਟਰੀ ਵਾਲੇ ਕੋਲ ਨੋਟ ਬਦਲਾ ਜਾਂਦਾ ਮੈਂ ਬਦਲਣ ਦੇ ਆਇਆ ਪਰ ਉਹਨਾਂ ਮੈਨੂੰ ਕਿਹਾ ਵੀ ਤੂੰ ਲਾਟਰੀ ਪਾ ਲੈ ਮੈਂ ਲਾਟਰੀ ਪਾਈ ਲੇਕਿਨ ਮਾਤਾ ਲక్ష్ਮੀ ਜੀ ਚੱਪਾਨਾ ਮੈਨੂੰ 90000 ਪਿਆ ਨਿਕਲਿਆ ਜੀ ਜੀ ਮੈਨੂੰ ਦਾ ਬਹੁਤ ਖੁਸ਼ੀ ਹੋ ਗਈ ਹੈ ਜੀ ਨਿਕਲੇ ਬਾਕੀ ਜੋ ਕਰਜ਼ਾ ਸੀਗਾ ਮਾਲਕ ਨੇ ਲਾਇਆ ਜਿੰਨਾ ਕੋ 50 60 ਹਜ਼ਾਰ ਕਰਜ਼ਾ ਸੀਗਾ ਲਾ ਤਾਂ ਮਾਲਕ ਨੇ ਬਾਤੀ ਜਿਉ ਕੁਛ ਬਚਿਆ ਮੈਨੂੰ ਜੀ ਕੁਛ ਸੇ ਮਹੀਨਾ ਕੋਈ ਆਇਆ ਜੀ ਲਾਟਰੀ ਪਾਣ ਤੋਂ 2 ਘੰਟੇ ਬਾਅਦ ਫੋਨ ਆ ਗਿਆ ਸੀ ਬਾਹਰ ਗਿਆ ਸੀ ਅੱਜ ਆਇਆ ਸੀ ਸਰਗਰ ਅਸੀਂ ਵੀ ਸੁਨਾਮ ਆਇਆ ਤੇ ਇਸ ਤਰ ਕਿੰਨੇ ਮੈਂ ਲੈਣ ਆਇਆ ਸੀ ਨਾਮ ਤੇ ਉਹ ਕਰਮਾਲਾ ਨੋਡ ਹੈ ਜੀ ਜਿਹੜਾ ਇਹਨਾਂ ਨੂੰ ਇਹ ਰੂਪ ਲਾਟਰੀ ਵਾਲੀ ਦੁਕਾਨ ਤੇ ਖਿੱਚ ਕੇ ਲੈ ਆਇਆ ਤੇ ਅੱਜ ਇਹਨਾਂ ਦੀ ਕਿਸਮਤ ਬਦਲਦੀ ਹੈ ਸਰੰਗ ਵਾਲੇ ਰੋਡ ਨੇ ਜ਼ਿੰਦਗੀ ਚ ਰੰਗ ਲਾ ਦਤਾ ਸਰ ਕਿ ওই ਨੋਟ ਹੈ ਸਰ ਜਿਹੜਾ ਨਾਲੋਂ ਇੱਕ ਪਟ્રોલ ਬੰਦ ਤੇ ਕੰਮ ਕਰਦੇ ਆ ਕੋਈ ਸ਼ਖਸ ਤੇਲ ਪਵਾ ਕੇ ਦੇ ਗਿਆ ਸੀਗਾ ਜਿਹੜਾ ਕਿਤੇ ਡਲ ਨਹੀਂ ਰਿਹਾ ਸੀਗਾ ਜਿਹਨੂੰ ਇਹ ਸਾਡੇ ਕੋਲ ਲੈ ਕੇ ਆਏ ਤੋਹੀ ਜਿਹੜੇ ਕੀ ਅੱਗੇ ਲੱਡੂ ਬਰਫੀ ਦਾ ਕਈ ਵਾਰ ਵੰਡੇ ਦੇਖੇ ਜਾ ਰਹੇ ਆ ਪਰ ਅੱਜ ਜਿਹੜਾ ਵੰਡਿਆ ਜਾ ਰਿਹਾ ਹੈ ਜਿਹੜਾ ਕੀ ਮੂੰਗਫਲੀ ਤੇ ਰੇਬੜੀ ਇਹ ਵੰਡੀ ਜਾ ਰਹੀ ਹੈ ਲੱਡੂ ਬਰਫੀ ਦਾ ਰੋਜ਼ ਹੀ ਵਣਿੰਦੇ ਆ ਜੀ ਅਤੇ ਰੋਜ਼ ਹੀ ਪ੍ਰਾਈਜ਼ ਨਿਕਲਦੇ ਆ ਪਰ ਅੱਜ ਜਿਹੜਾ ਪ੍ਰਾਈਜ਼ ਨਿਕਲਿਆ ਆ ਇੱਕ ਰਮੇਸ਼ ਕੁਮਾਰ ਜੀ ਜੋ ਕਿ ਇੱਕ ਪੈਟਰੋਲ ਪੰਪ ਤੇ ਕੰਮ ਕਰਦੇ ਆ ਇਹਨਾਂ ਦੀ ਕਿਸਮਤ ਜਾਗੀ ਆ ਜੀ ਇਹਨਾਂ ਨੂੰ ਆਪਣੀ ਦੁਕਾਨ ਤੋਂ 90000 ਰੁਪਏ ਦਾ ਇਨਾਮ ਨਿਕਲਿਆ ਜੀ 90000 ਰੁਪਏ ਦਾ ਆ ਸਰ ਇਹਨਾਂ ਦਾ ਟਿਕਟ ਨੰਬਰ ਆ ਜੀ 30538 ਆ ਇਹਨਾਂ ਦੀ ਟਿਕਟ ਸੀ ਸਰ 30538 ਕਹਿੰਦਾ ਡਰਾ ਦੋ ਦਿਨ ਹੋ ਗਏ ਜੀ ਹੋਇਆ ਸੀਗਾ ਇਹ ਬਾਹਰ ਗਏ ਸੀਗੇ ਅੱਜ ਹੀ ਆਇਆ ਹੈ ਇਹਦੇ ਵਿੱਚ ਇੱਕ ਹੋਰ ਨਵੀਂ ਗੱਲ ਹੈ ਜੀ ਜਦੋਂ ਇਹ ਟਿਕਟਪਾਨ ਆਏ ਸੀ ਕਿ ਸਰ ਸਾਡੇ ਕੋਲ ਇੱਕ ਰੰਗ ਵਾਲਾ ਨੋਟ ਲੈ ਕੇ ਆਏ ਸੀ ਤੇ ਅਸੀਂ ਕਿਹਾ ਜੀ ਇਹ ਨੋਟ ਨਹੀਂ ਦੱਲੇਗਾ ਇਹ ਮੈਨੂੰ ਕਹਿੰਦੇ ਜੀ ਸਾਨੂੰ ਕੋਈ ਪੈਟਰੋਲ ਪਵਾ ਕੇ ਤੇ ਐਵੇਂ ਦੇ ਗਿਆ ਤੇ ਅਸੀਂ ਉਹਨੂੰ ਕਾਫੀ ਰਿਕਵੈਸਟ ਕੀਤੀ ਸੀਗੀ ਨੋਟ ਬਦਲ ਦਿਓ ਉਹਨਾਂ ਕੋਲ ਹੋਰ ਪੈਸੇ ਨਹੀਂ ਸੀਗੇ ਫਿਰ ਸਾਨੂੰ ਮਜਬੂਰਨ ਰੱਖਣੇ ਪਏ ਇਹਨਾਂ ਨੂੰ ਨਹੀਂ ਪਤਾ ਸੀਗਾ ਕਿ ਇਹ ਨੋਟ ਜਿਹੜਾ ਵਾਪਸ ਦੇ ਰਿਹਾ ਹੈ ਇਹਨਾਂ ਦੀ ਜ਼ਿੰਦਗੀ 'ਚ ਸੱਚੀ ਰੰਗ ਲਾ ਦੇਗਾ ਇਹਨੇ ਇਹਨਾਂ ਦੀ ਜ਼ਿੰਦਗੀ ਵਿੱਚ ਰੰਗ ਲਾਤਾ ਸਰ ਅਸੀਂ ਇਹਨਾਂ ਨੂੰ ਉਹਨਾਂ ਰੁਪਈਆ ਦੇ ਬਦਲੇ ਇੱਕ ਟਿਕਟ ਦੇ ਦਿੱਤੀ ਸਰ ਜਿੰਦੇ ਦੇ ਇਹਨਾਂ ਨੂੰ 90000 ਰੁਪਏ ਦਾ ਨਾਮ ਨਿਕਲ ਗਿਆ ਜੀ ਇਹਨਾਂ ਦੀ ਜ਼ਿੰਦਗੀ 'ਚ ਰੰਗ ਲੱਗ ਗਿਆ ਸਰ ਇਹ ਕਹਿੰਦੇ ਜੀ ਸਾਡੇ ਦੇ ਕੋਈ 40 50000 ਰੁਪਏ ਦਾ ਕਰਜ਼ਾ ਸੀ ਉਹ ਪਰਮਾਤਮਾ ਨੇ ਲਾਤਾ ਹੈ ਕੁਝ ਨਾਲ ਹੋਰ ਵੀ ਆ ਗਿਆ ਹੈ ਇਹ ਸੇਫ ਹੋ ਗਿਆ ਹੈ ਇਹਨਾਂ ਦੀ ਦੋ ਗੁੱਡੀਆਂ ਜੀ ਪਰਮਾਤਮਾ ਨੇ ਉਹਨਾਂ ਦੇ ਕਰਮਾਂ ਨੂੰ ਇਹਨਾਂ ਨੂੰ ਲਾਟਰੀ ਨਿਕਲੀ ਹੈ ਜੀ ਬਹੁਤ ਖੁਸ਼ੀ ਦੀ ਗੱਲ ਹੈ ਜੀ ਆਉ ਕਰਮਾਲਾ ਨੋਟ ਹੈ ਜੀ ਉਹ ਪੰਜਾਬੀ ਜੀ ਕਹਿੰਦੇ ਆ ਨੀ ਕਦੇ ਕਦੇ ਖੋਟਾ ਸਿੱਕਾ ਤੇ ਨਿਕੰਮਾ ਪੁੱਤਰ ਵੀ ਕੰਮ ਦੇ ਜਾਂਦਾ ਹੈ ਨਲਾਇਕ ਪੁੱਤਰ ਤੇ ਖੋਟਾ ਸਿੱਕਾ ਵੀ ਕਿਤੇ ਕਦੇ ਚੱਲ ਜਾਂਦਾ ਹੈ ਉਹ ਅੱਜ ਇਹ ਖੋਟਾ ਸਿੱਕਾ ਸੱਚਮੁੱਚ ਚੱਲ ਗਿਆ ਇੱਕ ਉਦਾਹਰਣ ਨਹੀਂ ਹੈ ਇੱਕ ਅੱਖਾਂ ਦੇ ਸਾਹਮਣੇ ਹੱਡ ਬੀਤੀ ਹੈ ਜੀ ਅੱਗੇ ਜੱਗ ਬੀਤੀ ਸੁਣੀ ਸੀਗੀ ਆ ਰਮੇਸ਼ ਜੀ ਨਾਲ ਹੱਡ ਬੀਤੀ ਹੋਈ ਹੈ ਜੀ ਤੇ ਆ ਬੜੀ ਖੁਸ਼ੀ ਦੀ ਗੱਲ ਹੈ ਜੀ ਤੇ ਹੁਣ ਅਸੀਂ ਇਹਨਾਂ ਨੂੰ ਨਵੀਂ ਲਾਟਰੀ ਵੀ ਦੇ ਦਿੱਤੀ ਹੈ ਜੀ ਇਹਨਾਂ ਦਾ ਨਾਮ ਹੈ ਰਮੇਸ਼ ਤੇ ਇਹਨਾਂ ਦਾ ਕੁਝ ਨਾ ਕੁਝ ਕੱਟਿਆ ਗਿਆ ਕਲੇਸ਼ ਯਾਨੀ ਕਿ ਪ੍ਰਮਾਤਮਾ ਨੇ ਕੁਝ ਨਾ ਕੁਝ ਕਲੇਸ਼ ਕੱਟਦਾ ਹੈ ਇਹਨਾਂ ਦਾ ਤੇ ਬਾਕੀ ਦਾ ਕਲੇਸ਼ ਕੱਟਣ ਵਾਸਤੇ ਆ ਗਿਆ ਸਰ 10 ਕਰੋੜ 10 ਕਰੋੜ ਇਹ ਵੀ ਲਾਟ ਰਹੀ ਅਸੀਂ ਇਹਨਾਂ ਨੂੰ ਦੇ ਦਿੱਤੀ ਹੈ ਜੀ